Pind kale ke vlog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਕੱਪੜਿਆਂ ਦੀ। ਆਪਣੇ ਕੋਲ ਕੱਪੜੇ ਪਹੁੰਚ ਗਏ ਸੀਗੇ ਤੇ ਮੈਂ ਕਿਹਾ ਚਲੋ ਮੈਂ ਆਪਦੀਆਂ ਭੈਣਾਂ ਨੂੰ ਦਿਖਾਵਾਂ। ਇਹਨਾਂ 'ਚ ਕੋਈ ਵੀ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ, ਤੁਹਾਨੂੰ ਪਤਾ ਵੀ ਨੰਬਰ ਆਪਣਾ WhatsApp ਦੇ ਨੀਚੇ ਚੱਲਦਾ ਹੁੰਦਾ, ਤਾਂ ਸਕਰੀਨਸ਼ਾਟ ਲੈ ਸਕਦੇ ਆ ਤੇ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਤੇ ਸਵੇਰੇ ਆਪਾਂ ਵੀਡੀਓ ਲੈ ਕੇ ਆਵਾਂਗੇ ਬਲੌਜ਼ਾਂ ਦੀ, ਸਕੀਵੀ ਦੀ। ਸਵੇਰੇ ਤੁਹਾਨੂੰ ਦੱਸਿਆ ਸੀ ਵੀ ਇਟਲੀ ਵਾਲੀ ਭੈਣ ਦਾ ਕੰਮ ਆਪਾਂ ਤਿਆਰ ਕਰੀ ਜਾਂਦੇ ਹਾਂ, ਤੇ ਪਰ ਫਿਰ ਵੀ ਕੰਮ ਉਹਨਾਂ ਦਾ ਅੱਧਾ ਰਹਿ ਗਿਆ। ਉਹਨਾਂ ਦਾ ਭੈਣ ਵੀ ਵੀਡੀਓ ਵੇਖਦੇ ਹੋਣਗੇ, ਚਿੱਟਾ ਬਲੌਜ ਵੀ ਰਹਿ ਗਿਆ। ਤੇ ਇੱਕ ਉਹਨਾਂ ਦਾ ਸ਼ਕਾਫ ਸੀਗਾ, ਮਤਲਬ ਕਈਆਂ ਨੂੰ ਪਤਾ ਹੋਊ ਵੀ ਸ਼ਕਾਫ ਕੀ ਹੁੰਦਾ, ਸਿਰ 'ਤੇ ਬੰਨ੍ਹਣ ਵਾਲਾ। ਹੁਣ ਤਾਂ ਵੈਸੇ ਟੋਪੀਆਂ ਚੱਲ ਪਈਆਂ ਜੂੜੇ ਵਾਲੀਆਂ, ਅੱਗੇ ਜਿਨ੍ਹਾਂ ਨੇ ਬੰਨੇ ਹੋਣਗੇ ਉਹਨਾਂ ਨੂੰ ਪਤਾ, ਸ਼ਕਾਫ ਬੋਲਦੇ ਸੀਗੇ, ਤੇ ਉਹ ਵੀ ਰਹਿ ਗਏ। ਚਲੋ ਕੋਈ ਗੱਲ ਨਹੀਂ, ਫਿਰ ਦੇਖੋ ਵੀ ਮਜਬੂਰੀ ਹੋ ਜਾਂਦੀ ਹੈ, ਹੈ ਨਾ। ਅਸੀਂ ਵੀ ਹੁਣ ਲਗਾਤਾਰ ਵੀ ਮੰਗਲਵਾਰ ਤੋਂ ਵੀ ਪ੍ਰੋਗਰਾਮ ਆਈ ਜਾਂਦੇ ਆ। ਮੰਗਲਵਾਰ ਨੂੰ ਵੀ ਘਰੇ ਨਹੀਂ ਸੀਗੇ, ਬੁੱਧਵਾਰ ਨੂੰ ਵੀ ਮਰਗ ਦਾ ਭੋਗ ਸੀ, ਅੱਜ ਵੀ ਹੁਣੇ ਮਰਗ ਦੇ ਭੋਗ ਤੋਂ ਆਈ ਹਾਂ। ਤੇ ਸਵੇਰੇ ਫਿਰ ਮਰਗ ਦਾ ਭੋਗ ਆ, ਫਿਰ ਆਪਣੇ 2 ਦਿਨ ਵਿਆਹ ਆਪਣੇ, ਫਿਰ ਆਪਾਂ ਵਿਆਹ 'ਚ ਲੰਘ ਜਾਂਦੀਆਂ ਨੇ। ਕਈ ਤਾਂ ਲਗਾਤਾਰ ਪ੍ਰੋਗਰਾਮ ਹੋਣਗੇ ਤੇ ਇਸ ਤਰ੍ਹਾਂ ਕਰਕੇ ਵੀ ਭੈਣ ਦਾ ਇਟਲੀ ਵਾਲੇ ਦਿਨ ਤਾਂ ਬਣਾ ਦਿੰਦੇ, ਫਿਰ ਵਿੱਚ ਦੀ ਕਿਤੇ ਜਾਣਾ ਪੈਂਦਾ, ਕੋਈ ਜਾਣਾ ਵੀ ਜ਼ਰੂਰੀ ਆ, ਹੈ ਨਾ, ਜਾਣਾ ਪੈਂਦਾ ਹੈਗਾ। ਤੇ ਹੁਣੀ ਆਏ ਸੀਗੇ, ਮੈਂ ਕਿਹਾ ਚਲੋ ਪਹਿਲਾਂ ਭੈਣਾਂ ਨੂੰ ਕੱਪੜੇ ਦਿਖਾ ਦਾਂ, ਸਵੇਰੇ ਆਪਾਂ ਬਲੌਜ਼ਾਂ ਦੀ, ਸਕੀਵੀਆਂ ਦੇ ਵਿੱਚ ਦੀ ਟਾਈਮ ਕੱਢ ਕੇ ਤੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ ਕਿਹੋ ਜਿਹੀ ਬਣੀ ਆ। ਕੁਛ ਤੁਹਾਨੂੰ ਦਿਖਾਏ ਹੋਏ ਆ, ਕੁਛ ਜਿਹੜੇ ਆਪਾਂ ਕੱਲ੍ਹ ਰੈਡੀ ਹੋ ਗਏ, ਕੁਛ ਅੱਜ ਹੋ ਜਾਣਗੇ, ਉਹ ਤੁਹਾਨੂੰ ਦਿਖਾਵਾਂਗੇ। ਤੇ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਰਿਕੁਐਸਟ ਕਰਦੀ ਹੁੰਦੀ ਹਾਂ, ਮੈਨੂੰ ਨਾ ਕੱਪੜੇ ਵਾਲੀ ਵੀਡੀਓ 'ਚ ਵੀ ਜ਼ਿਆਦਾ ਰਿਸਪੌਂਸ ਦਿਆ ਕਰੋ। ਤੁਸੀਂ ਇਹ ਥੋੜ੍ਹਾ ਜਿਹਾ ਘੱਟ ਦਿੰਦੇ ਆ। ਜਾਕਟਾਂ ਕੋਟੀਆਂ ਦਾ ਤੁਸੀਂ ਮੈਨੂੰ ਬਹੁਤ ਜ਼ਿਆਦਾ ਦਿੰਦੇ ਆ, ਉਹ ਤਾਂ ਆਪਣੇ ਵੱਸੋਂ ਬਾਹਰ ਕੰਮ ਹੋਇਆ ਪਿਆ, ਬਹੁਤ ਜ਼ਿਆਦਾ ਕੰਮ ਆਇਆ ਪਿਆ ਗਾ। ਉਹ ਤਾਂ ਬਹੁਤ ਮੁਸ਼ਕਿਲ ਦੀ ਗੱਲ ਹੋ ਗਈ। ਤੇ ਜੇ ਤੁਸੀਂ ਮੈਨੂੰ ਕੱਪੜਿਆਂ ਦਾ ਵੀ ਇਸ ਤਰ੍ਹਾਂ ਹੀ ਤੁਸੀਂ ਮੈਨੂੰ ਬਸ ਇਸ ਤਰ੍ਹਾਂ ਵੀ ਮੈਨੂੰ ਆਰਡਰ ਦਿਆ ਕਰੋ। ਤੇ ਲਓ ਜੀ, ਹੁਣ ਆਪਾਂ ਦਿਖਾਉਣੇ ਆ ਤੁਹਾਨੂੰ। ਲਓ ਜੀ, ਵਿੱਚ ਫੋਨ ਆ ਗਿਆ ਸੀ, ਫਿਰ ਆਪਾਂ ਫੋਨ ਸੁਣਨ ਲੱਗ ਗਏ। ਤੇ ਲਓ ਜੀ, ਤੁਸੀਂ ਦੇਖੋ, ਇਹਨਾਂ 'ਚ ਕੋਈ ਵੀ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲਓ ਤੇ ਤੁਸੀਂ ਆਪਣੇ ਕੱਪੜੇ ਵੀ ਮੰਗਵਾਵੋ। ਵੈਸੇ ਤਾਂ ਆਪਣੇ ਲੋਕਲ ਵਧੀਆ ਕੰਮ ਚੱਲਦਾ ਗਾ, ਔਨਲਾਈਨ ਵੀ ਕੰਮ ਚੱਲੀ ਜਾਂਦਾ, ਪਰ ਜਿੱਦਾਂ ਜੋ ਜਾਕਟਾਂ ਕੋਟੀਆਂ ਤੁਸੀਂ ਇੰਨਾ ਰਿਸਪੌਂਸ ਦਿੱਤਾ, ਬਹੁਤ ਜ਼ਿਆਦਾ ਦਿੱਤਾ ਹੈਗਾ। ਬਹੁਤ ਮੁਸ਼ਕਿਲ ਦੀ ਗੱਲ ਹੋਈ ਪਈ ਆ ਬਣਾ ਕੇ ਦੇਣਾ। ਅਤੇ ਕੋਈ ਗੱਲ ਨਹੀਂ ਜੀ, ਆਪਣੀ ਹੈਲਪ ਵਾਸਤੇ ਮੈਂ ਕਹਿੰਦੀ ਮੈਨੂੰ ਭਾਵੇਂ ਜਿੰਨੀਆਂ ਮਰਜ਼ੀ ਬੁੜੀਆਂ ਦੀ ਮਿਲ ਜਾਣ, ਭਾਵੇਂ 5 10 ਜਿੰਨੀਆਂ ਮਰਜ਼ੀ, ਮੇਰਾ ਫਿਰ ਵੀ ਕੰਮ ਇੰਨਾ ਜ਼ਿਆਦਾ ਕਸ ਪਿਆ ਹੋਇਆ। ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦੀ ਵੀ ਕੰਮ ਵੀ ਮੈਂ ਵਧੀਆ ਲੈਣਾ ਗਾ, ਵੀ ਇਹ ਨਹੀਂ ਹੈਗਾ ਗਾ, ਕਿਉਂਕਿ ਤੁਸੀਂ ਤਾਂ ਮੈਥੋਂ ਬਣਵਾਉਣਾ, ਮੇਰੀ ਜ਼ਿੰਮੇਵਾਰੀ 'ਤੇ ਜਿਨ੍ਹਾਂ ਦਾ ਮੇਰੇ ਵਰਗਾ ਸਾਫ਼ ਹੱਥ ਹੋਊਗਾ ਆਪਾਂ ਉਹਨਾਂ ਤੋਂ ਹੀ ਬਣਵਾਵਾਂਗੇ। ਪਰ ਕਸ ਬਹੁਤ ਆ। ਚਲੋ ਕੋਈ ਨਹੀਂ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਹੈਗਾ। ਜ਼ਰੂਰ ਤੁਹਾਡੇ ਆਰਡਰ ਆਪਾਂ ਪੂਰੇ ਕਰਕੇ ਦੇਵਾਂਗੇ। ਲਓ ਜੀ ਦੇਖੋ, ਆਪਾਂ ਹੁਣੇ ਭੋਗ ਵਾਲਿਆਂ ਦੇ ਆਏ ਸੀ ਕਿ ਬਸ ਆ ਕੇ ਮੈਂ ਵੀਡੀਓ ਬਣਾਉਣ ਲੱਗ ਗਈ। ਅਤੇ ਫਿਰ ਆਪਾਂ ਕੋਈ ਗੱਲ ਨਹੀਂ, ਫਿਰ ਆਪਾਂ ਭੈਣ ਦਾ ਹਜੇ ਕਾਲਾ ਬਲਾਊਜ਼ ਮੈਂ ਬੁਣੀ ਜਾਂਦੀ ਹਾਂ ਅਤੇ ਅੱਜ ਆਪਾਂ ਡਨ ਕਰਾਂਗੇ। ਸ਼ਾਮ ਨੂੰ ਫਿਰ ਵਿਆਹ ਵਾਲਿਆਂ ਦੇ ਘਰੇ ਜਾਣਾ ਗਾ, ਬਸ ਆਹੀ ਕੰਮ ਨਹੀਂ ਲੋਟ ਆਉਂਦੇ। ਲਓ ਜੀ ਦੇਖੋ, ਜ਼ਰੂਰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਅਤੇ ਤੁਸੀਂ ਮੰਗਵਾ ਸਕਦੇ ਆ। ਦੇਖੋ ਜੀ, ਵਧੀਆ ਕਾਟਨ ਦਾ ਦੁਪੱਟਾ ਵਾ ਅਤੇ ਕਾਟਨ ਦੇ ਸੂਟ ਆ। ਦੇਖੋ ਜੀ, ਦੇਖੋ ਰੇਟ ਲੱਗੂ ਇਹਨਾਂ ਦਾ 500 ਰੁਪਈਆ। ਦੇਖੋ ਜੀ, ਕੋਰੀਅਰ ਚਾਰਜ ਤੁਹਾਡਾ ਹੋਊਗਾ ਅਤੇ 500 ਰੁਪਈਆ ਲੱਗੂਗਾ। ਅਤੇ ਨਾਲ ਦੀ ਕਾਟਨ ਦਾ ਬਹੁਤ ਹੀ ਖੁੱਲ੍ਹਾ ਡੁੱਲਾ ਦੁਪੱਟਾ ਵੀ, ਦੁਪੱਟਾ ਵੀ ਛੋਟਾ ਨਹੀਂ ਹੈਗਾ, 2.5 ਮੀਟਰ ਦਾ ਬਹੁਤ ਹੀ ਵਧੀਆ ਵੱਡਾ ਦੁਪੱਟਾ ਵਾ। ਦੇਖੋ ਜੀ, ਨਾਲ ਦਾ ਸੂਟ 500 ਰੁਪਈਆ ਤੁਹਾਨੂੰ ਰੇਟ ਲੱਗੂਗਾ। ਇੱਕ ਲਾਈਟ ਕਲਰ ਆ ਗਿਆ ਇਹਦੇ 'ਚ। ਆਪਾਂ ਇੱਕੋ ਹੀ ਰੇਟ 'ਤੇ ਤੁਹਾਨੂੰ ਸੂਟ ਦਿਖਾਏ ਆ। ਇਹਦੇ ਨਾਲ ਵੀ ਕਾਟਨ ਦਾ ਦੁਪੱਟਾ ਬਹੁਤ ਸੋਹਣਾ ਵਾ। ਦੇਖੋ ਕਾਟਨ ਦਾ ਦੁਪੱਟਾ ਨਾਲ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਆਪਦੇ ਬੁੱਕ ਕਰ ਸਕਦੇ ਆ। ਲਓ ਜੀ, 500 ਰੁਪਈਆ ਇਹਦਾ, ਕਾਟਨ ਦਾ ਨਾਲ ਦੁਪੱਟਾ ਵਾ। ਇੱਕ ਉਹਦੇ 'ਚ ਕਲਰ 'ਚ ਥੋੜ੍ਹਾ ਜਿਹਾ ਫਰਕ ਆ, ਉਹਦੇ 'ਚ ਹੈਗੇ ਆ ਮੈਜੈਂਟਾ ਕਲਰ ਆ, ਮੈਜੈਂਟਾ ਫਲਾਵਰ, ਇਹ ਹੈਗਾ ਔਰੇਂਜ ਫਲਾਵਰ ਦਾ। ਦੇਖੋ ਜੀ, ਇਹਦਾ ਵੀ ਰੇਟ ਤੁਹਾਨੂੰ 500 ਰੁਪਈਆ ਲੱਗੂਗਾ। ਇਹਦੇ ਵੀ ਨਾਲ ਦਾ ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਵਾ। ਦੇਖੋ ਜੀ, ਭੈਣਾਂ ਕਹਿੰਦੀਆਂ ਭੈਣੇ ਤੁਹਾਡੇ ਰੇਟ ਬਹੁਤ ਘੱਟ ਆ ਸੂਟਾਂ ਦੇ, ਬਹੁਤ ਸਹੀ ਰੇਟ ਆ। Thank you ਭੈਣ, ਬਹੁਤ ਧੰਨਵਾਦ। ਵੈਸੇ ਆਪਾਂ ਰੇਟ ਤਾਂ ਆਪਾਂ ਲਾਉਂਦੇ ਨਹੀਂ ਜ਼ਿਆਦਾ। ਦੇਖੋ ਜੀ, ਬਹੁਤ ਹੀ ਖੁੱਲ੍ਹਾ ਡੁੱਲਾ ਦੁਪੱਟਾ ਵਾ ਨਾਲ। 5 ਮੀਟਰ ਸੂਟ ਹੋਊਗਾ, 5 ਮੀਟਰ ਕੱਪੜਾ ਤੁਹਾਨੂੰ ਮਿਲੂਗਾ। ਦੇਖੋ ਜੀ, ਨਾਲ ਦਾ ਦੁਪੱਟਾ ਤੁਹਾਨੂੰ ਮਿਲੂ ਫਲਾਵਰ ਵਾਲਾ।
ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਦੇ ਆਰਡਰ ਬੁੱਕ ਕਰ ਸਕਦੇ ਆ। ਲਓ ਜੀ, ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜਾਂਦੀ ਹੈ ਕਿਉਂਕਿ ਪਹਿਲਾਂ ਆਪਾਂ ਗੱਲਾਂ 'ਚ ਥੋੜ੍ਹੀ ਵੀਡੀਓ ਵੱਧ ਬਣਾਤੀ। ਦੇਖੋ ਜੀ, ਤੇ ਇੱਕ ਮਿਲੂਗਾ ਜੀ ਤੁਹਾਨੂੰ ਇਹਦਾ ਰੇਟ ਤੁਹਾਨੂੰ ਲੱਗੂਗਾ 450 ਰੁਪਈਆ। ਇਹ ਬਿਨਾਂ ਦੁਪੱਟੇ ਤੋਂ, ਇਹਦੇ ਨਾਲ ਦੁਪੱਟਾ ਕੁਛ ਨਹੀਂ, ਕਾਟਨ ਦਾ ਸੂਟ ਆ। ਇਸ ਤਰ੍ਹਾਂ 450 ਰੁਪਈਆ ਤੁਹਾਨੂੰ ਲੱਗੂਗਾ। ਇਹਦੇ ਵੀ ਕੱਪੜਾ 5 ਮੀਟਰ ਤੁਹਾਨੂੰ ਮਿਲੂਗਾ, ਸਾਰੇ ਸੂਟ 5-5 ਮੀਟਰ ਦੇ ਤੁਹਾਨੂੰ ਮਿਲਣਗੇ। ਦੇਖੋ, ਬਹੁਤ ਹੀ ਸੋਹਣਾ ਲਾਈਨਾਂ ਵਾਲਾ ਵਾ। ਦੇਖੋ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਤੁਸੀਂ ਆਪਦੇ ਆਰਡਰ ਬੁੱਕ ਕਰੋ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਬਹੁਤ ਜ਼ਿਆਦਾ ਤੁਸੀਂ ਮੈਨੂੰ ਰਿਸਪੌਂਸ ਦਿੱਤਾ, ਬਹੁਤ ਤੁਹਾਡਾ ਧੰਨਵਾਦ। ਲਓ ਜੀ, ਇਹਦਾ ਰੇਟ ਤੁਹਾਨੂੰ ਲੱਗੂਗਾ 450, ਦੂਜੇ ਦਾ ਲੱਗੂ ਤੁਹਾਨੂੰ 500-500 ਰੁਪਈਆ। ਕੋਰੀਅਰ ਚਾਰਜ ਤੁਹਾਡਾ ਹੋਊਗਾ, ਕਿਉਂਕਿ ਆਪਾਂ ਇਹਨਾਂ ਦੀ ਬਹੁਤ ਘੱਟ ਕਮਾਈ ਕਰਨੀ ਆ। ਲਓ ਜੀ, ਲਓ ਜੀ, ਆਪਾਂ ਹੁਣ ਵੀਡੀਓ ਤਾਂ ਕਰਨ ਲੱਗੇ ਹਾਂ। ਲਓ।